ਕਹਿਣ ਨੂੰ ਆਪਾਂ ਜੋ ਮਰਜੀ ਕਹਿ ਦਈਏ ਹਾਂਜੀ ਲੱਖ ਰੁਪਏ ਦੀਆਂ ਪੰਜ ਸਕੂਟਰ ਨਾ ਕੋਈ ਦੰਦਾ ਹੈ ਜੀ ਨਾ ਕਿਸੇ ਕੋਲੇ ਹੈ ਆ ਬਿਲਕੁਲ ਜੀ ਬਿਲਕੁਲ ਕੋਈ ਕੋਈ ਬੰਦਾ ਨਹੀਂ ਹੈ ਜਿਹੜਾ ਪੰਜ ਇਹ ਸਿਰਫ ਇੱਕ ਕਸਟਮਰ ਨੂੰ ਨਾ ਜੀ ਸ਼ੋਰੂਮ ਤੇ ਲਿਆਉਣ ਦੀ ਗੱਲ ਆ ਉਦੋਂ ਮਦਰੋਂ ਫਿਰ ਹੋ ਜਾਂਦਾ ਜੀ ਠੀਕ ਹੈ ਜੀ ਆ ਬੈਟਰੀਆਂ ਜਿਹੜੀਆਂ ਇਹਦੀ ਇਹਦੇ ਕਾਸਟ ਅਲੱਗ ਹੈ ਜੀ ਚਾਰਜਰ ਦੀ ਕਾਸਟ ਅਲੱਗ ਹੈ ਜੀ ਇਹ ਸਾਰਾ ਕੁਝ ਪਾ ਕੇ ਤੁਹਾਨੂੰ ਅਸੀਂ 38000 ਰੁਪਏ ਦੀ 40000 ਰੁਪਏ ਦੀ ਦਵਾਂਗੇ ਜੀ ਪਰ ਕਿਲੋਮੀਟਰ ਕਿੰਨਾ ਕੁ ਖਰਚਾ ਆਉਂਦਾ ਸਕੂਟਰ ਰੇਂਜ ਦੀ ਗੱਲ ਕਰੀਏ ਇਹ ਭਾਜੀ 15 ਪੈਸੇ ਪਰ ਕਿਲੋਮੀਟਰ ਕ ਇਹ ਇੱਕ ਯੂਨਿਟ ਜਿਹੜਾ ਇਹਨਾਂ ਜੀ ਉਹ ਵੀ ਪੂਰਾ ਲੰਦਾ ਨਹੀਂ ਹੈ ਫੁੱਲ ਚਾਰਜ ਕਰਨ ਦੇ। ਤੇ ਆਪ ਦੇਖੋ ਹੁਣ ਗਵਰਨਮੈਂਟ ਵੀ ਇਸ ਚੀਜ਼ ਨੂੰ ਕਰ ਰਹੀ ਹੈ ਜੀ ਪ੍ਰਮੋਟ ਕਰ ਰਹੀ ਹੈ। ਹਾਂ ਜੀ ਹਾਂ ਬਿਲਕੁਲ ਜਿਹੜੇ ਜਿਹੜੀ ਗੱਲ ਕਰੀਏ ਗੱਡੀਆਂ ਆ ਰਹੀਆਂ ਬਲਕਿ ਹਰ ਐਂਡ ਤੱਕ ਜਿਹੜੀਆਂ ਗੱਡੀਆਂ ਆ ਰਹੀਆਂ ਉਹ ਵੀ ਇਲੈਕਟ੍ਰਿਕ ਆ ਰਹੀਆਂ ਜਿਹੜੇ ਗੱਲ ਕਰੀਏ। ਬਿਲਕੁਲ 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 ਜਿਹੜਾ ਜਿਹੜਾ ਕੋਸਟ ਵਾਲਾ ਫੈਕਟਰ ਤਾਂ ਹੈ ਹੀ ਆ ਜੀ ਪਲੱਸ ਇਹਦਾ ਫੈਕਟਰ ਇੱਕ ਹੋਰ ਹੈ ਜੀ ਇਹ ਵਿਦਆਊਟ ਜਿਹੜੇ ਰਜਿਸਟ੍ਰੇਸ਼ਨ ਵਿਦਆਊਟ ਲਾਇਸੈਂਸ ਤੁਸੀਂ ਇਹ ਇਹਨੂੰ ਚਲਾ ਸਕਦੇ ਆਂ ਵਿਦਆਊਟ ਲਾਇਸੈਂਸ ਬਿਲ ਬਿਲਕੁਲ ਹਾਂ ਜੀ 100% ਅਵੇਲੇਬਲ ਹੈ ਜੀ ਇੰਸ਼ੂਰੈਂਸ ਉਹਦੇ ਵਿੱਚ ਤੁਹਾਡਾ theft ਐਕਸੀਡੈਂਟ ਸਾਰਾ ਕੁਝ ਕਵਰਡ ਹੈ ਜੀ ਠੀਕ ਹੈ ਹਾਂ ਜੀ ਵਿੱਚ ਸਾਰਾ ਕੈਸ਼ਲੈਸ ਹੁੰਦਾ ਹੈ ਜੀ ਠੀਕ ਹੈ ਇਹ ਨਹੀਂ ਕਿ ਪਹਿਲਾਂ ਤੁਸੀਂ ਉਹ ਕਰ ਦਿਓ ਜੀ ਤੁਹਾਡੇ ਖਾਤੇ 'ਚ ਪਹਿਣ ਕੇ ਜੀ ਕੈਸ਼ਲੈਸ ਹੁੰਦੀ ਹੈ ਜੀ ਇੰਸ਼ੂਰੈਂਸ ਤੁਹਾਡੀ ਐਕਸੀਡੈਂਟ ਜਦੋਂ ਹੁੰਦਾ ਹੈ ਇਹ ਤੁਹਾਨੂੰ ਕੈਸ਼ਲੈਸ ਤੁਹਾਡਾ ਹੋਏਗਾ ਜੀ ਹਾਂ ਜੀ ਉਹਨੂੰ ਹਰ ਚੀਜ਼ ਦੀ ਗਾਰੰਟੀ ਸੱਚਾ ਹੋ ਥ੍ਰੋਟਲ ਹੋਵੇ ਚਾਹੇ ਉਹ LED ਹੋਵੇ ਡਿਸਕ ਬ੍ਰੇਕ ਹੋਵੇ ਸ਼ੌਕਰ ਹੋਵੇ ਸ਼ੌਕਰ ਦੀਆਂ ਸੀਲਸ ਹੋਣ ਅਸੀਂ ਹਰ ਚੀਜ਼ ਦੀ 1 ਸਾਲ ਪੂਰੀ ਵਾਰੰਟੀ ਦਵਾਂਗੇ 1 ਸਾਲ ਦੀ ਪੂਰੀ ਗਾਰੰਟੀ ਪੂਰੀ ਵਾਰੰਟੀ ਦਵਾਂਗੇ ਹਰ ਚੀਜ਼ ਦੀ ਦਵਾਂਗੇ ਇਵਨ ਟਾਇਰ ਨੂੰ ਕੱਟ ਲੱਗ ਗਿਆ ਸੀ ਟਾਇਰ ਵੀ ਰਿਪਲੇਸ ਕਰਾਂਗੇ ਜੀ ਓਕੇ ਇਹ ਕੈਮਰੇ ਦੇ ਉੱਤੇ ਕਹਿ ਰਹੇ ਆ ਜੀ ਹਾਂਜੀ ਜੇ ਜੇਐਸ ਆਟੋਸ ਆ ਤਾਂ ਬਿਲਕੁਲ ਜੇਐਸ ਆਟੋਸ ਦੇ ਕਿਸੇ ਵੀ ਸ਼ੋਰੂਮ ਤੇ ਤੁਸੀਂ ਉਹ ਕਰੋਗੇ ਪਰਚੇਸ ਕਰੋਗੇ ਔਰ ਤੁਹਾਡਾ ਕੋਈ ਵੀਡੀਓ ਦੇਖ ਕੇ ਲੈ ਕੇ ਆਉਂਦਾ ਤੁਹਾਡੇ ਰੈਫਰੈਂਸ ਨਾਲ ਆਉਂਦਾ ਤਾਂ ਅਸੀਂ ਉਹਨੂੰ ਸਾਰੀ ਚੀਜ਼ ਦੀ ਵਾਰੰਟੀ ਦਵਾਂਗੇ ਠੀਕ ਹੈ ਬਿਲਕੁਲ ਜੇਐਸ ਆਟੋਸ ਦਾਵਾ ਬਿਲਕੁਲ ਜੀ ਜੇਐਸ ਆਟੋਸ ਦੇ ਨਾਮ ਤੇ ਸਾਰੇ ਸ਼ੋਰੂਮ ਸਾਡੇ ਜੇਐਸ ਆਟੋਸ ਦੇ ਨਾਮ ਤੇ ਹੈ ਜੀ ਪ੍ਰੋਪਰ ਆ ਦੇਖੋ ਸਾਡੇ ਕੋਲੇ ਲੱਗੀਆਂ ਆਈਆਂ ਜੀ ਆਹ ਲੈਫਟਸ ਲੱਗੀਆਂ ਆ ਬੇਸ ਬਣੀਆਂ ਹੋਈਆਂ ਨੇ ਜੀ ਠੀਕ ਹੈ ਜੀ ਇਹਦੇ ਵਿੱਚ ਪ੍ਰੋਪਰ ਸਾਡੇ ਕੋਲੇ ਟ੍ਰੇਨਡ ਜਿਹੜਾ ਸਾਡੇ ਕੋਲੇ ਜਿਹੜੇ ਟੈਕਨੀਸ਼ੀਅਨ ਨੇ ਜੀ ਟ੍ਰੇਨਡ ਮ ਕਾਇਦਾ ਸਾਡੇ ਕੋਲੇ ਵਾਸ਼ਿੰਗ ਏਰੀਆ ਆ ਜੀ ਸਾਰਾ ਕੁਝ ਪ੍ਰੋਪਰ ਜਿੱਦਾਂ ਇੱਕ ਏਜੰਸੀ ਦੇ ਵਿੱਚ ਹੁੰਦਾ ਪ੍ਰੋਪਰ ਉਦਾਂ ਆ ਜੀ ਤੇ ਪੂਰੀ ਕਿਟਨਿੰਗ ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਤੁਸੀਂ ਇਲੈਕਟ੍ਰਿਕ ਸਕੂਟਰਸ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਘਬਰਾਉਣ ਦੀ ਲੋੜ ਨਹੀਂ ਕਈ ਵਾਰ ਆਪਣੇ ਮਨ ਦੇ ਵਿੱਚ ਇੱਕ ਗੱਲ ਆਉਂਦੀ ਹੈ ਵੀ ਬਾਅਦ ਵਿੱਚ ਜੇ ਸਰਵਿਸ ਨਹੀਂ ਮਿਲਦੀ ਜਾਂ ਕੋਈ ਸਪੇਅਰ ਪਾਰਟ ਨਹੀਂ ਮਿਲਦਾ ਤਾਂ ਕਹਿੰਦੇ ਜੀ ਬਡਾਲੀ ਆਲਾ ਸਿੰਘ ਦੇ ਵਿੱਚ ਪਹੁੰਚੇ 22 ਉਹਨਾਂ ਦਾ ਪਿਛਲੇ 15 ਸਾਲਾਂ ਦਾ ਤਜਰਬਾ ਹੈ ਪਿਛਲੇ 5 ਸਾਲਾਂ ਤੋਂ ਵੈਸੇ ਤਾਂ ਇਲੈਕਟ੍ਰਿਕ ਸਕੂਟਰੀਆਂ ਦਾ ਕੰਮ ਕਰ ਰਹੇ ਨੇ ਤੇ ਜੋ ਕਿ ਸਕੂਟਰੀ ਵਗੈਰਾ ਸਕੇਲ ਸੇਲ ਕਰ ਰਹੇ ਨੇ ਤੇ ਬਾਈ ਹੁਣ ਇਹ ਕਹਿੰਦੇ ਪੂਰੇ ਪੰਜਾਬ ਦੇ ਵਿੱਚ 400 ਸ਼ੋਰੂਮ ਨੇ ਜਿ ਕਹਿੰਦੇ ਜੀ ਬਾਈ ਜਸਵੀਰ ਹੁਣ ਸਾਡੇ ਨਾਲ ਮੌਜੂਦ ਨੇ ਜਿਹੜੇ ਇਸ ਮਤਲਬ ਕਿ ਸ਼ੋਰੂਮ ਦੇ ਓਨਰ ਬਾਈ ਸਸੀ ਕਾਲ ਜੀ ਸਸੀ ਕਾਲ ਜੀ ਬਹੁਤ ਵਧੀਆ ਜੀ ਬਾਈ ਕਹਿੰਦੇ ਜੀ ਪਿਛਲੇ 5 ਸਾਲਾਂ ਦਾ ਤਜਰਬਾ ਹੈ ਸਕੂਟਰੀ ਇਲੈਕਟ੍ਰਿਕ ਸਕੂਟਰੀ ਦਾ ਵੈਸੇ ਤਾਂ ਕਹਿੰਦੇ 15 ਸਾਲਾਂ ਤੋਂ ਕੰਮ ਕਰ ਰਹੇ ਨੇ ਬਿਲਕੁਲ ਤਜਰਬਾ ਸਾਨੂੰ ਪਿਛਲੇ 15 ਸਾਲ ਦਾ ਜੀ 10 ਸਾਲ ਅਸੀਂ Honda ਦੇ ਡੀਲਰ ਰਹੇ ਹਾਂ ਜੀ ਟੂ ਵੀਲਰਸ ਦੇ ਤੇ ਹੁਣ ਪਿਛਲੇ 5 ਸਾਲ ਤੋਂ ਅਸੀਂ ਇਲੈਕਟ੍ਰਿਕ ਸਕੂਟਰਸ ਦੇ ਵਿੱਚ ਡਾਇਵਰਟ ਕਰ ਗਏ ਤੇ ਸ਼ੋਅਰੂਮ ਆਈ ਸੀ Honda ਵਾਲਾ ਬਿਲਕੁਲ ਜੀ ਬਿਲਕੁਲ ਇਸੇ ਜਗ੍ਹਾ ਤੇ ਅਸੀਂ ਪਿਛਲੇ 15 ਸਾਲ ਤੋਂ ਇਸੇ ਜਗ੍ਹਾ ਤੇ ਹੀ ਆ ਜੀ ਠੀਕ ਹੈ ਇਸ ਤੋਂ ਇਲਾਵਾ ਸਾਡੇ 4 ਸ਼ੋਅਰੂਮ ਨੇ ਜੀ ਹਾਂ ਜੀ ਖਰੜਾ ਜੀ ਕਰਨ ਲਾਂਡਰ ਰੋਡ ਤੇ ਇੱਕ ਸਾਡਾ ਮੁਹਾਲੀ ਹੈ ਜੀ ਸੁਹਾਣਾ ਗੁਰਦੁਆਰਾ ਸਾਹਿਬ ਹੈ ਉਹਦੇ ਮੇਨ ਮਾਰਕੀਟ ਦੇ ਵਿੱਚ ਇੱਕ ਸਾਡਾ ਸਨੇਟੇ ਹੈ ਜੀ ਹਾਂਜੀ ਤੇ ਬਾਈ ਮੇਨ ਰੋਡ ਦੇ ਉੱਤੇ ਜੇ ਗੱਲ ਕਰੀਏ ਸਕੂਟਰ ਨਹੀਂ ਦੀ ਇਲੈਕਟ੍ਰਿਕ ਸਕੂਟਰਿਆਂ ਦੀ ਕਹਿੰਦੇ ਸਕੂਟਰ ਖਰੀਦ ਤਾਂ ਲੈਂਦੇ ਨੇ ਬਾਅਦ ਵਿੱਚ ਸਰਵਿਸ ਨਹੀਂ ਮਿਲਦੀ ਸਪੇਅਰ ਪਾਰਟ ਨਹੀਂ ਮਿਲਦਾ ਥੋੜੇ ਕਲੀਅਰ ਕਰੋ ਤੁਹਾਡੀ ਗੱਲ ਠੀਕ ਹੈ ਜੀ ਇਹ ਕੁਝ ਲੋਕਾਂ ਦੇ ਵਿੱਚ ਪ੍ਰੋਬਲਮ ਜ਼ਿਆਦਾਤਰ ਲੋਕਾਂ ਨੂੰ ਇਹ ਪ੍ਰੋਬਲਮ ਫੇਸ ਕਰਦੇ ਆ ਜੀ ਉਹਦਾ ਰੀਜ਼ਨ ਇਹ ਹੈ ਕਿ ਇਹ ਨਾ ਇਸ ਫੀਲਡ ਦੇ ਵਿੱਚ ਬਹੁਤ ਸਾਰੇ ਲੋਕ ਇਦਾਂ ਦੇ ਆ ਗਏ ਜਿਨ੍ਹਾਂ ਨੂੰ ਬਿਲਕੁਲ ਇਸ ਗੀ ਚੀਜ਼ ਦਾ ਤਜਰਬਾ ਹੈ ਨਹੀਂ ਇਸ ਲਾਈਨ ਦਾ ਹੂੰ ਕਿਸੇ ਵੀ ਕੋਈ ਕੰਮ ਕਰਦਾ ਕਿਸੇ ਦੀ ਕੋਈ ਖਾਲ ਪੀਟ ਦੀ ਦੁਕਾਨ ਹੈ ਉਹਨੇ ਛੇ ਸਕੂਟਰ ਬਾਹਰ ਲਾ ਲਿਆ ਜੀ ਹਨਾ ਇਦਾਂ ਇਸ ਕਰਕੇ ਉਹਨਾਂ ਨੂੰ ਜਿਹੜੀ ਹੈ ਨਾ ਜੀ ਇਸ ਫੀਲਡ ਦੀ ਪ੍ਰੋਪਰ ਨੋਲੇਜ ਨਾ ਹੋਣ ਕਰਕੇ ਨੋਲੇਜ ਹੋਣਾ ਜ਼ਰੂਰੀ ਹੈ ਹਾਂ ਬਿਲਕੁਲ ਜੀ ਬਿਲਕੁਲ ਉਹਨਾਂ ਦੀ ਸਪਲਾਈ ਲਾਈਨ ਇਸੇ ਕਰਕੇ ਹੈ ਨਹੀਂ ਜੀ ਸਪੇਅਰ ਪਾਰਟ ਦੀ ਸਾਡੇ ਕੋਲੇ ਇਸ ਗੱਲ ਦੀ ਪ੍ਰੋਬਲਮ ਬਿਲਕੁਲ ਵੀ ਹੈ ਨਹੀਂ ਸਾਡੇ ਕੋਲੇ ਪ੍ਰੋਪਰ ਵਰਕਸ਼ਾਪਸ ਬਣੀਆਂ ਹੋਈਆਂ ਨੇ ਜੀ ਹਰ ਸ਼ੋਰੂਮ ਦੇ ਵਿੱਚ ਸਾਡੇ ਪ੍ਰੋਪਰ ਵਰਕਸ਼ਾਪ ਬਣੀ ਹੋਈ ਹੈ ਦੇਖ ਸਕਦੇ ਆ ਬਿਲਕੁਲ ਹੀ ਆਓ ਤੁਹਾਨੂੰ ਮੈਂ ਵਰਕਸ਼ਾਪ ਦਿਖਾਉਂਦਾ ਹਾਂ ਜੀ ਇੱਕ ਵਾਰੀ ਤੁਹਾਨੂੰ ਉਹ ਵਰਕਸ਼ਾਪ ਦਿਖਾਣੇ ਆ ਕਹਿੰਦੇ ਜੇਐਸ ਆਟੋਸ ਦਾ ਨਾਮ ਹੈ ਬਿਲਕੁਲ ਜੀ ਜੇਐਸ ਆਟੋਸ ਦੇ ਨਾਮ ਤੇ ਸਾਰੇ ਸ਼ੋਰੂਮ ਸਾਡੇ ਜੇਐਸ ਆਟੋਸ ਦੇ ਨਾਮ ਤੇ ਹੈ ਜੀ ਪ੍ਰੋਪਰ ਆ ਦੇਖੋ ਸਾਡੇ ਕੋਲੇ ਲੱਗੀਆਂ ਆਈਆਂ ਜੀ ਆਹ ਲਿਫਟਸ ਲੱਗੀਆਂ ਆ ਬੇਸ ਬਣੀਆਂ ਹੋਈਆਂ ਨੇ ਜੀ ਠੀ ਸਾਡੇ ਕੋਲੇ ਜਿਹੜੇ ਟੈਕਨੀਸ਼ੀਅਨ ਨੇ ਜੀ ਟ੍ਰੇਨ ਮਕੈਨਿਕ ਨੇ ਬਾਕਾਇਦਾ ਸਾਡੇ ਕੋਲੇ ਵਾਸ਼ਿੰਗ ਏਰੀਆ ਆ ਜੀ ਸਾਰਾ ਕੁਝ ਪ੍ਰੋਪਰ ਜਿੱਦਾਂ ਇੱਕ ਏਜੰਸੀ ਦੇ ਵਿੱਚ ਹੁੰਦਾ ਪ੍ਰੋਪਰ ਉਦਾਂ ਆ ਜੀ ਤੇ ਪੂਰੀ ਕਿੱਟ ਲੱਗੀ ਹੋਈ ਹੈ ਨਾ ਬਿਲਕੁਲ ਜੀ ਬਿਲਕੁਲ ਪੂਰੀ ਚੰਗੀ ਤਰ੍ਹਾਂ ਮੈਂਟੇਨੈਂਸ ਕਿੱਟ ਦੇ ਟੂਲਸ ਲੱਗੇ ਹੋਏ ਨੇ ਜੀ ਪ੍ਰੋਪਰ ਲਿਫਟਸ ਲੱਗੀਆਂ ਹੋਈਆਂ ਬੇਸ ਬਣੀਆਂ ਹੋਈਆਂ ਜੀ ਤੇ ਇਸ ਕਰਕੇ ਸਾਨੂੰ ਸਪेयर पार्ट्स ਦੀ ਕਦੇ ਕੋਈ ਪ੍ਰੋਬਲਮ ਨਹੀਂ ਆਈ ਤੇ ਬਾਈ ਗੱਲ ਕਰੀ ਕੋਈ ਨਵੀਂ ਸਕੂਟਰੀ ਖਰੀਦਦਾ ਤਾਂ ਇੱਥੇ ਸਰਵਿਸ ਕੀਤੀ ਜਾਂਦੀ ਆਪਣੇ ਸ਼ੋਰੂਮ ਦੇ ਉੱਤੇ ਹਾਂ ਬਿਲਕੁਲ ਜੀ ਬਿਲਕੁਲ ਸਾਡੇ ਕੋਲੇ ਸਾਰਾ ਇਨ ਹਾਊਸ ਸਾਡੇ ਕੋਲੇ ਉਹ ਅਵੇਲੇਬਲ ਹੈ ਜੀ ਸਭ ਕੁਝ ਕਸਟਮਰ ਦਾ ਕੋਈ ਲੁਕਾਉ ਨਹੀਂ ਹੁੰਦਾ ਸਾਹਮਣੇ ਨਹੀਂ ਨਹੀਂ ਜੀ ਸਾਹਮਣੇ ਆ ਦੇਖੋ ਦੇਖੋ ਸਾਡੇ ਸਾਹਮਣੇ ਆ ਸਾਡਾ ਸ਼ੋਰੂਮ ਹੈ ਜੀ ਆ ਨਾਲ ਹੀ ਸਾਡੇ ਵਰਕਸ਼ਾਪ ਹੈ ਜੀ ਬਿਲਕੁਲ ਸਾਰਾ ਸਾਹਮਣੇ ਹੀ ਹੁੰਦਾ ਜੀ ਕਸਟਮਰ ਦੇ ਸਾਹਮਣੇ ਇਹ ਗੱਲ ਕਰੀ ਸਕੂਟਰੀਆਂ ਕਿੱਥੋਂ ਸਟਾਰਟ ਹੋ ਜਾਂਦੀ ਹੈ ਜੇਕਰ ਕਈ ਵਾਰ ਅੱਜ ਕੱਲ ਆਪਾਂ ਸਕੂਲਾਂ ਦੇ ਵਿੱਚ ਦੇਖਦੇ ਆ ਵੀ ਬੱਚੇ ਵੀ ਲਈ ਫ и в долг. ਰਜਿਸਟ੍ਰੇਸ਼ਨ ਹੁੰਦੇ ਆ ਜੀ ਵਿਦਾਊਟ ਡਰਾਈਵਿੰਗ ਲਾਇਸੈਂਸ ਤੁਸੀਂ ਇਹਨੂੰ ਡਰਾਈਵ ਕਰ ਸਕਦੇ ਹੋ ਹਾਂ ਜੀ ਸਾਡੇ ਕੋਲੇ ਮਾਡਲ ਜਿਹੜੇ ਹੈਗੇ ਆ ਸ਼ੁਰੂ ਹੋ ਜਾਂਦੇ ਜੀ 37000 ਤੋਂ ਜਿੱਦਾਂ ਹੁਣ ਇਹ ਆ ਇਹਨਾਂ ਦੇ ਵਿੱਚ ਥੋੜਾ ਜਿੱਦਾਂ ਇਹ 10 ਇੰਚ ਦੇ ਟਾਇਰ ਦੇ ਵਿੱਚ ਆ ਜੀ ਇਹ ਜੀ ਮਾਡਲ ਆ ਜੀ ਉਹ ਮਾਡਲ ਖੜਿਆ ਜੀ ਇਹਦਾ ਤਿੰਨ ਚਾਰ ਮਾਡਲ ਆ ਜਿਹੜੇ 37000 ਤੋਂ ਸ਼ੁਰੂ ਹੋ ਕੇ ਫਿਰ ਸਾਡੇ 60000 ਤੱਕ ਮਾਡਲ ਚੱਲਦੇ ਨੇ ਜੀ ਹਾਂ ਜੀ ਤੇ ਵਧੀਆ ਮਨ ਲੀਕ ਲੁੱਕ ਵਗੈਰਾ ਮਨ ਲੀਕ ਡਿਜ਼ਾਈਨ ਵਗੈਰਾ ਬਰੀ ਹੁੰਦੇ ਇਹਨਾਂ ਦੇ ਬਿਲਕੁਲ ਜੀ ਹਰ ਤਰੀਕੇ ਦਾ ਉਹ ਹੈ ਲੁੱਕ ਹੈ ਜਿੱਦਾਂ ਆ ਜਿਹੜੀ ਕ ਇਹ ਹੁਣ ਥੋੜੇ ਟ੍ਰੈਂਡੀ ਆ ਗਏ ਜਿੱਦਾਂ ਆਹ ਮਾਡਲ ਹੈ ਜੀ ਫਿਰ ਆਹ ਮਾਡਲ ਹੈ ਜੀ ਆ ਦੇਖੋ ਬਿਲਕੁਲ ਇਹ ਆ ਐਕਟੀਵਾ ਵਾਲਾ ਮਾਡਲ ਹੈ ਜੀ ਉਹ ਸੇਮ ਸ਼ੇਪ ਦੇ ਵਿੱਚ ਤੇ ਭਾਜੀ ਇਹ ਗੱਲ ਕਰੀ ਜਿੱਕਿ ਨਾਲ ਇਹਨਾਂ ਦੇ ਮੀਟਰ ਵਗੈਰਾ ਹੋਗੇ ਡਿਜੀਟਲ ਹੁੰਦੇ ਹਨਾ ਫਿਰ ਕਿੰਨੇ ਕੁ ਬੈਟਰੀ ਪੈਂਦੀਆਂ ਥੋੜਾ ਦੱਸਣਾ ਜਮ ਕਿ ਤੇ ਬੈਟਰੀ ਕਿੰਨਾ ਟਾਈਮ ਕੱਢਦੀਆਂ ਥੋੜਾ ਦੱਸੋ ਹਾਂਜੀ ਇਹ ਕੁਝ ਮਾਡਲਸ ਜਿਹੜੇ ਹੈਗੇ ਜਿੱਦਾਂ ਹੁਣ ਆ ਮਾਡਲ ਹੈ ਜੀ ਕੁਝ ਪਰ ਮਾਡਲਸ ਦੇ ਵਿੱਚ 5 ਬੈਟਰੀਆਂ ਪੈਂਦੀਆਂ ਜੀ ਕੁਝ ਮਾਡਲਸ ਇਦਾਂ ਦੇ ਹੈਗੇ ਜਿਨ੍ਹਾਂ 'ਚ 6 ਬੈਟਰੀਜ਼ ਪੈਂਦੀਆਂ ਹਾਂਜੀ ਇਹ ਕਸਟਮਰ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹਾਂਜੀ ਕਸਟਮਰ ਦੇ ਬਜਟ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਸੁਜੈਸਟ ਕਰ ਦਿੰਦੇ ਹਾਂ ਬਜਟ ਵੀ ਆ ਤੇ ਪਲੱਸ ਯੂਟਿਲਿਟੀ ਵੀ ਆ ਹੁਣ ਕਿਸੇ ਛੋਟੇ ਬੱਚੇ ਨੇ ਚਲਾਣਾ ਕਿਸੇ ਬਜ਼ੁਰਗ ਨੇ ਚਲਾਣਾ ਉਹ ਪ੍ਰੇਫਰ ਕਰਦੇ ਕਿ ਅਸਾਦਾ ਥੋੜਾ ਲਾਈਟ ਵੇਟ ਹੋਵੇ ਹਾਂਜੀ ਕਿਸੇ ਨੇ ਕੋਈ ਲੱਗਦਾ ਕਿਸੇ ਨੂੰ ਵੀ ਮੇਰੀ ਹਾਈਟ ਜ਼ਿਆਦਾ ਆ ਜਾਂ ਮੈਂ ਥੋੜਾ ਹੈਵੀ ਵੇਟ ਕੋ ਉਹਦੇ ਚ ਹੋਏਗਾ ਆ ਕੋਈ ਹੈਵੀ ਕੰਮ ਉਹ ਕਰਨਾ ਆ ਉਹਦੇ ਚ ਸਮਾਨ ਰੱਖਣਾ ਉਹਦੇ ਵਾਸਤੇ ਸਾਡੇ ਕੋਲੇ ਆ ਵੱਡੇ ਮਾਡਲਸ ਵੀ ਹੈਗੇ ਜੀ ਕਿ ਕਿੰਨੇ ਕਿਲੋਮੀਟਰ ਚੱਲ ਪੈਂਦੀ ਹੈ ਮਾਈ ਜੀ ਗੱਲ ਕਰੀਏ ਇਹਦੇ ਦੇਖੋ ਅ 50 ਤੋਂ ਲੈ ਕੇ 70 ਕਿਲੋਮੀਟਰ ਤੱਕ ਨਾਰਮਲ ਜਿਹੜੇ ਉਹ ਸਾਡੇ ਕੋਲੇ ਹੈਗੇ ਆ ਜੀ ਬਾਕੀ ਜੇ ਕਿਸੇ ਦੀ ਰਿਕੁਆਇਰਮੈਂਟ ਉਹ ਹੈਗੀ ਹੈ ਤਾਂ ਉਸ ਹਿਸਾਬ ਨਾਲ ਸੀ ਕਸਟਮਾਈਜ਼ ਵੀ ਕਰ ਦਿੰਦੇ ਆ ਉਹਦੇ ਵਿੱਚ ਬੈਟਰੀਜ਼ ਉਸ ਹਿਸਾਬ ਦੀਆਂ ਪੈ ਜਾਂਦੀਆਂ ਜੀ ਤੇ ਇਹ 100 ਕਿਲੋਮੀਟਰ 110 ਕਿਲੋਮੀਟਰ ਤੱਕ ਇਨਫੈਕਟ ਅਜਾ ਇਹਨਾਂ ਚੱਲੀ ਜਾਂਦੀ ਆ ਬਿਲਕੁਲ ਜੀ ਬਿਲਕੁਲ ਚੱਲੀ ਜਾਂਦੀ ਤੇ ਚਾਰਜ ਕਿੰਨਾ ਟਾਈਮ ਚ ਹੋ ਜਾਂਦੀ ਆ ਔਰ ਮੈਂ ਸੌਰੀ ਮੈਂ ਤੁਹਾਡੀ ਗੱਲ ਰੋਕਦਾ ਇਹ ਜਿਹੜੀ ਰੇਂਜ ਮੈਂ ਤੁਹਾਨੂੰ ਦੱਸ ਰਿਹਾ ਕਿਲੋਮੀਟਰ ਜਿਹੜੀ ਮਾਈਲੇਜ ਦੱਸ ਰਿਹਾ ਇਹ ਬਿਲਕੁਲ ਇਫੈਕਟਿਵ ਮਾਈਲੇਜ ਆ ਜਿਹੜੀ ਅਸੀਂ ਕਿ ਖੁਦ ਅਸੀਂ ਕੋਈ ਵੀ ਮਾਡਲ ਆਉਂਦਾ ਪਹਿਲਾਂ ਅਸੀਂ ਉਹਦਾ ਰੋ ਟੈਸਟ ਕਰਦੇ ਹਾਂ ਟੈਸਟ ਕੀਤਾ ਬਿਲਕੁਲ ਉਹਦੀ ਅਸੀਂ ਮਾਈਲੇਜ ਕੱਢਦੇ ਹਾਂ ਜੀ ਅਸੀਂ ਉਹੋ ਹੀ ਕਲੇਮ ਕਰਦੇ ਹਾਂ ਜੀ ਓਕੇ ਮਨ ਕੇ ਪਹਿਲਾਂ ਟਰਾਈ ਕਰਦੇ ਹਾਂ ਪੂਰਾ ਜੀ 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 ਬਿਲਕੁਲ ਤੇ ਉਸ ਤੋਂ ਬਾਅਦ ਇਹਨਾਂ ਕਿ ਆਪਣੇ ਸ਼ੋਰਟ ਦੇ ਵਿੱਚ ਆਂਦੇ ਸਕੂਟਰ ਇਹ ਵਗੈਰਾ ਹਾਂ ਤੇ ਜੇ ਗੱਲ ਕਰੀਏ ਹੁਣ ਜਿੱਦਾਂ ਵੀ ਕਿਲੋਮੀਟਰ ਤੁਸੀਂ ਦੱਸਿਆ ਵੀ 110 ਕਿਲੋਮੀਟਰ 100 ਕਿਲੋਮੀਟਰ ਤੱਕ ਜਾਂਦੀ ਹੈ ਹਾਂ ਜੀ ਜੇ ਸਕੂਟਰ ਦੀ ਗੱਲ ਕਰੀਏ ਤੇ ਦੇਖੋ ਬਿਲਕੁਲ ਐਕਟਿਵ ਆਵਰ ਕੀ ਲੱਗਦੀ ਹੈ ਡਿਜ਼ਾਈਨ ਮਾਡਲ ਸਾਰਾ ਉਸੇ ਹੋਈ ਹੈ ਪਰ ਇਹ ਇਲੈਕਟ੍ਰਿਕ ਜੀ ਇਲੈਕਟ੍ਰਿਕ ਹੈ ਜੀ ਬ ਟਰੋਲ ਵਾਲਾ ਸਕੂਟਰ ਉਹਦੀ ਰਨਿੰਗ ਮਾਈਲ ਜਿਹੜੀ ਕਿਲੋਮੀਟਰ ਆ ਪਰ ਕਿਲੋਮੀਟਰ 3 ਰੁਪਏ ਤੋਂ 5 ਰੁਪਏ ਕਿਲੋਮੀਟਰ ਰਪਏ ਕੋਸਟ ਕਰ ਰਿਹਾ ਜੀ ਇਹਨੇ ਕੁਝ ਪੈਸੇ ਕਰਨਾ ਹੈ ਰੁਪਏ ਤੋਂ ਵੀ ਘੱਟ ਕੋਸਟ ਕਰਦਾ ਜੀ ਇਹ ਇੱਕ ਯੂਨਿਟ ਇਹਨੇ ਲੈਣਾ ਆ ਤੇ ਇਹਨੇ ਫੁੱਲ ਚਾਰਜ ਕਰ ਦੇਣਾ ਜੀ ਫੁੱਲ ਚਾਰਜ ਕਰ ਹਾਂ ਬਿਲਕੁਲ ਠੀਕ ਹੈ ਕੀ ਜੀ ਗੱਲ ਕਰੀਏ ਇਹਨਾਂ ਦੇ ਉੱਪਰ ਲੋਨ ਵਗੈਰਾ ਕੋਈ ਈਐਮਏ ਵਗੈਰਾ ਸਾਰਾ ਕੁਝ ਬਿਲਕੁਲ ਫਾਈਨਾਂਸ ਦੀ ਫੈਸਿਲਿਟੀ ਅਵੇਲੇਬਲ ਹੈ ਜੀ ਬਿਲਕੁਲ 100% ਹੋਏਗੀ ਹੈ ਜੀ ਮੈਂ ਇਹਦਾ ਉਹਦੇ ਸਿਬਲ ਸਕੋਰ ਦੇ ਹਿਸਾਬ ਨਾਲ ਉਹਦੇ ਉਹ ਨਾਲ ਫਾਈਨਾਂਸ ਦੀ ਤੇ ਭਾਈ ਇਹ ਕਈ ਵਾਰ ਤੁਹਾਨੂੰ ਪਤਾ ਪਿੱਛੇ ਜੀ ਵੀ ਖਬਰਾਂ ਲੱਗਦੀ ਰਹੀਆਂ ਵੀ ਇਲੈਕਟ੍ਰਿਕ ਸਕੂਟਰਿਆਂ ਦੁਪਹਿਰੇ ਖੜੀਆਂ ਹੁੰਦੀਆਂ ਵੀ ਗਰਮੇ ਦੇ ਵਿੱਚ ਬਲਾਸਟ ਹੋ ਜਾਂਦੀਆਂ ਕੋਈ ਐਦਾਂ ਦਾ ਸੀਨ ਵੀ ਹੁੰਦਾ ਕਿਉਂ ਹੁੰਦਾ ਐਦਾਂ ਦਾ ਕੋਈ ਸੀਨ ਨਹੀਂ ਹੈਗਾ ਜੀ ਦੇਖੋ ਦੂਸਰੀ ਗੱਲ ਇਹ ਆ ਕਿ ਇਹ ਜਿਹੜੇ ਹੁਣ ਸਕੂਟਰਸ ਹੈ ਜੀ ਇਹਨਾਂ ਦੇ ਜਿਹੜੇ ਜਿੰਨੇ ਵੀ ਹੈਗੇ ਇਹਨਾਂ ਦੀ ਪ੍ਰੋ ਹੂੰ ਗਵਰਨਮੈਂਟ ਵੱਲੋਂ ਗਾਈਡਲਾਈਨਸ ਉਹ ਕੀਤੀਆਂ ਹੋਈਆਂ ਉਸ ਹਿਸਾਬ ਨਾਲ ਇਹ ਹੁੰਦੇ ਆ ਹੂੰ ਅ ਪਹਿਲਾਂ ਹੋ ਸਕਦਾ ਕੋਈ ਇਦਾਂ ਹੋਇਆ ਹੋਵੇ ਪਰ ਮੈਂ ਕਦੇ ਉਹ ਕਰਿਆ ਨਹੀਂ ਤਾਂ ਹੁਣ ਜਿਹੜੇ ਅੱਜ ਕੱਲ ਜਿਹੜੇ ਉਹ ਆ ਰਹੇ ਆ ਜੀ ਸਾਰੇ ਪ੍ਰੋਪਰ ਇਹਦੀ ਇਹਨਾਂ ਦੀ ਜਿਹੜੀ ਗਾਈਡਲਾਈਨਸ ਦੇ ਹਿਸਾਬ ਨਾਲ ਹੀ ਬਣਦੇ ਆ ਪ੍ਰੋਪਰ ਕੱਟ ਆਫ ਹੋ ਜਾਂਦੇ ਆ ਜੀ ਇਹਨਾਂ ਦੇ ਔਰ ਜਿਹੜਾ ਬਲਾਸਟ ਵਾਲਾ ਤਾਂ ਕੋਈ ਇਹਦੇ ਵਿੱਚ ਹੁੰਦਾ ਹੀ ਨਹੀਂ ਜੀ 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 ਗੱਲ ਕਰੀਏ ਜਿਵੇਂ ਕੰਪਨੀਆਂ ਬੈਟਰੀਆਂ ਬੰਦੀਆਂ ਹੋਣਗੀਆਂ ਉਹ ਚੀਜ਼ ਤਾਂ ਇਦਾਂ ਦੀ ਪਉਂਦੀ ਹੋਣਗੀ ਜਿਸ ਤਰ੍ਹਾਂ ਬੈਟ ਠੰਡੀ ਰਹਿੰਦੀ ਹੋਵੇ ਵੀ ਗਰਮ ਨਾ ਹੁੰਦੀ ਹੋਵੇ ਦੇਖੋ ਜਿਹੜੀਆਂ ਨਾਰਮਲ ਕਨਵੈਨਸ਼ਨਲ ਬੈਟਰੀਜ਼ ਹੁੰਦੀਆਂ ਜਿਹੜੀਆਂ ਆਪਣੀਆਂ ਕਾਰਾਂ ਦੇ ਵਿੱਚ ਬੱਸਾਂ ਦੇ ਟਰੱਕਾਂ ਦੇ ਵਿੱਚ ਉਹਨਾਂ ਦੇ ਵਿੱਚ ਡਿਸਟਲ ਵਾਟਰ ਜਿਹਨੂੰ ਆਪਾਂ ਐਸਿਡ ਕਹਿੰਦੇ ਹਾਂ ਉਹ ਹੁੰਦਾ ਹੈ ਇਹ ਬੈਟਰੀਜ਼ ਜਿਹੜੀਆਂ ਹੁੰਦੀਆਂ ਜੀ ਇਹ ਮੇਨਟੇਨੈਂਸ ਫਰੀ ਹੁੰਦੀਆਂ ਨੇ ਉਹ ਡਰਾਈ ਬੈਟਰੀਜ਼ ਕਹਿੰਦੇ ਨੇ ਇਹਨਾਂ ਦੇ ਵਿੱਚ ਇਹਨਾਂ ਨੂੰ ਜੈਲ ਪਾਇਆ ਜਾਂਦਾ ਜੈਲ ਪਾ ਕੇ ਇਹਨਾਂ ਨੂੰ ਸੀਲ ਕਰ ਦਿੱਤਾ ਜਾਂਦਾ ਜੀ ਤੇ ਉਹ ਉਸ ਕਰਕੇ ਇਹਨੂੰ ਮੇਨਟੇਨੈਂਸ ਫਰੀ ਕਹਿੰਦੇ ਜੀ ਇਹਨਾਂ ਨੂੰ ਕੋਈ ਟੌਪ ਅਪ ਕਰਨ ਦੀ ਲੋੜ ਨਹੀਂ ਪੈਂਦੀ ਹਾਂਜੀ ਇਹ ਮੇਨਟੇਨੈਂਸ ਫਰੀ ਹੁੰਦੀ ਹੈ ਬਿਲਕੁਲ ਜੀ ਬਿਲਕੁਲ ਕੋਈ ਇਦਾਂ ਦੀ ਬਲਾਸਟ ਵਾਲੀ ਕੋਈ ਸੀਨ ਨਹੀਂ ਹੁੰਦੇ ਕਬਰਾਂ ਉਂਦੇ ਰੋਡ ਨਹੀਂ 1% ਵੀ ਨਹੀਂ ਜੀ ਤੇ ਕਿੰਨਾ ਕੁ ਸਟਾਕ ਆਪਣੇ ਕੋਲ ਤੇ ਗੱਲ ਕਰੀਏ ਇਸ ਤੋਂ ਇਲਾਵਾ ਵੀ ਹੋਰ ਦੇਖੋ ਇਹ ਤਾਂ ਸਾਡਾ ਸਿਰਫ ਇੱਕ ਡਿਸਪਲੇ ਵਾਸਤੇ ਲਾਇਆ ਹੈ ਸਾਡਾ ਜਿਹੜਾ ਗੋਡਾਊਨ ਹੈਗਾ ਸਾਡੇ ਕੋਲੇ 3 300 ਤੋਂ ਲੈ ਕੇ 500 ਤੱਕ ਸਕੂਟਰ ਹਰ ਟਾਈਮ ਅਵੇਲੇਬਲ ਹੈ ਤੇ ਚਾਰ ਸ਼ੋਅਰੂਮ ਨੇ ਬਿਲਕੁਲ ਜੀ ਹਾਂ ਜੀ ਹਾਂ ਚਾਰ ਸ਼ੋਅਰੂਮ ਕਿੱਥੇ ਦੇ ਇੱਕ ਵਾਰ ਦੱਸਣਾ ਚਾਹੂੰਗੇ ਸਾਡੇ ਇੱਕ ਤਾਂ ਜੀ ਇਹ ਬਡਾਲੀ ਜਿੱਥੇ ਤੁਸੀਂ ਖੜੇ ਆ ਜੀ ਇਸ ਜਦੋਂ ਆਪਾਂ ਫਤਿਹਗੜ੍ਹ ਸਾਹਿਬ ਤੋਂ ਮੁਹਾਲੀ ਜਾਂਦੇ ਜੀ ਲਾਂਡਾ ਨੂੰ ਜਾਂਦੇ ਜਦੋਂ ਉੱਥੇ ਬਡਾਲੀ ਆਲਾ ਸਿੰਘ ਹੈ ਜੀ ਉੱਥੇ ਮੇਨ ਰੋਡ ਤੇ ਹੈ ਜੀ ਇੱਕ ਖਰੜ ਲਾਂਡਾ ਰੋਡ ਤੇ ਹੈ ਜੀ ਨੇਚਰ ਸਿਟੀ ਦੇ ਬਿਲਕੁਲ ਐਡਜੋਇਨਿੰਗ ਹੀ ਹੈ ਜੀ ਇੱਕ ਸਾਡਾ ਹੈਗਾ ਜੀ ਮੁਹਾਲੀ ਸਵ ਸਿੰਘਜੀਦਾ ਸਾਹਿਬ ਹੈ ਜੀ ਉਹਦੇ ਜਿਹੜਾ ਮੇਨ ਮਾਰਕੀਟ ਹੈ ਮੇਨ ਮਾਰਕੀਟ ਦੇ ਵਿੱਚ ਹੀ ਇੱਕ ਸਾਡਾ ਹੈਗਾ ਜੀ ਲਾਂਡਰਾ ਉਹ ਜਿਹੜਾ ਬਲੂਡ ਰੋਡ ਜਾਂਦਾ ਜਿੱਥੇ ਸਨੇਟਾ ਹੈ ਜੀ ਹਾਂਜੀ ਸਨੇਟਾ ਮੇਨ ਰੋਡ ਦੇ ਉੱਤੇ ਹੈ ਇੱਕ ਸੋ ਕਸਟਮਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਹ ਵੀਡੀਓ ਦੇਖ ਰਹੇ ਨੇ ਦੇਖੋ ਇਹ ਮੈਂ ਤਾਂ ਇਹੋ ਹੀ ਕਹਾਂਗਾ ਜੀ ਉਹੋ ਹੀ ਕੰਮ ਜਿਹੜਾ ਪਟ્રોલ ਵਾਲੇ ਸਕੂਟਰ ਨੇ ਕਰਨਾ ਉਹੋ ਹੀ ਕੰਮ ਬੈਟਰੀ ਨੇ ਕਰਨਾ ਉਸੇ ਉਹ ਉਹ ਚਲਾਉਣ ਲਈ ਤੁਹਾਨੂੰ 1 ਕਿਲੋਮੀਟਰ ਚਲਾਉਣ ਲਈ ਤੁਹਾਨੂੰ 3 ਤੋਂ 5 ਕਿਲੋ 5 ਰੁਪਏ ਕਿਲੋਮੀਟਰ ਕਾਸਟ ਕਰਦਾ ਜੀ ਇਹਨੇ ਤੁਹਾਨੂੰ 70 ਤੋਂ 80 ਪੈਸੇ ਕਾਸਟ ਕਰਦਾ ਜੀ ਪਰ ਕਿਲੋਮੀਟਰ ਹੂੰ ਤੇ ਅਖੀਰ ਵਿੱਚ ਤੁਸੀਂ ਦੱਸਿਆ ਵੀ ਕਾਸਟ ਬਾਰੇ ਕਿੱਥੇ ਹੁੰਦੀ ਇਹਦੇ ਨਾਲ ਨੋਰਮਲ ਹੀ ਹੁੰਦੀ ਬਸ ਦੇਖੋ ਤੁਸੀਂ ਆਪ ਹਿਸਾਬ ਲਾਓ ਨਾ ਜੀ ਇਹਦੇ 70 ਤੋਂ 80 ਪੈਸੇ ਵੀ ਮੈਂ ਤੁਹਾਨੂੰ ਬਿਲਕੁਲ ਹਾਇਰ ਸਾਈਡ ਤੇ ਕਿਹਾ ਇਹ 50 ਪੈਸੇ ਦੇ ਕਰੀਬ ਤੁਹਾਨੂੰ ਇੱਕ ਐਗਜ਼ੈਕਟਲੀ ਕਾਸਟ ਕਰਦਾ ਜੀ ਸੋ ਠੀਕ ਹੈ ਭਾਜੀ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਸੋ ਦੇਖ ਸਕਦੇ ਹੋ ਜੇ ਐਸ ਆਰਟ ਹਾਊਸ ਕਹਿੰਦੇ ਜੀ ਬਡਾਲੀ ਵਾਲਾ ਬਾਈ ਉਹਨਾਂ ਦਾ ਸ਼ੋਰੂਮ ਹੈ ਪਿਛਲੇ 15 ਸਾਲਾਂ ਤੋਂ ਨੌਲੇਜ ਆਇਸਪੀਰਡ ਦੀ ਹੁਣ ਕਹਿੰਦੇ ਜੀ ਪਿਛਲੇ 5 ਸਾਲਾਂ ਤੋਂ ਇਲੈਕਟ੍ਰਿਕ ਸਕੂਟਰੀਆਂ ਦਾ ਕੰਮ ਕਰ ਰਹੇ ਨੇ ਤੇ ਦੇਖ ਸਕਦੇ ਹੋ ਲਾਈਨਾਂ ਦੇ ਵਿੱਚ ਲੱਗੀ ਹੋਈਆਂ ਨੇ ਇਹਦੇ ਸਕੂਲ ਦੇ ਬੱਚੇ ਵੀ ਪਰਚੇਜ਼ ਕਰਦੇ ਨੇ ਘਰਾਂ ਦੇ ਵਿੱਚ ਵੀ ਚੱਲਦੀਆਂ ਤਾਂ ਵੱਡਾ ਸ਼ੋਰੂਮ ਹੈ ਦੇ ਕਿਸੇ ਦੀ ਖਰੀਦ ਨਹੀਂ ਹੋਵੇ ਤਾਂ ਇਹ ਕਹਿੰਦਾ ਇੱਕ ਘਬਰਾਉਣ ਦੀ ਲੋੜ ਨਹੀਂ ਹੈਗੀ ਇੱਥੇ ਹੀ ਤੁਹਾਨੂੰ ਸਰਵਿਸ ਦਿੱਤੀ ਜਾਊਗੀ ਚਾਰ ਸ਼ੋਰੂਮ ਨੇ ਬਾਈ ਉਹਨਾਂ ਦੇ ਉੱਥੇ ਤੁਹਾਨੂੰ ਮੇਨਟੇਨੈਂਸ ਸਰਵਿਸ ਜੋ ਸਪੇਅਰ ਪਾਰਟ ਹੈ ਉਹ ਨਾਲ ਦੀ ਨਾਲ ਤੁਹਾਨੂੰ ਮਿਲੂਗਾ ਸੋ ਬਾਅਦ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਕਰਕੇ ਇਸ ਵੀਡੀਓ ਨੂੰ ਲਾਈਕ ਜਰੂਰ ਕਰਿਓ ਧੰਨਵਾਦ ਜੀ ਸਾਨੂੰ ਵੀ ਤੁਸੀਂ ਲੱਖ ਰੁਪਏ ਵਿੱਚ ਪੰਜ ਸਕੂਟਰ ਦੇ ਦਿਓਗੇ ਕਿਉਂਕਿ ਅੱਜ ਕੱਲ ਕਰੋ ਬੜਾ ਚੱਲਦੀ ਪਈਆਂ ਭਾਈ ਕਹਿਣ ਦੀ ਗੱਲ ਹੈ ਜੀ ਕਹਿਣ ਨੂੰ ਆਪਾਂ ਜੋ ਮਰਜੀ ਕਹਿ ਦਈਏ ਹਾਂਜੀ ਲੱਖ ਰੁਪਏ ਦੀਆਂ ਪੰਜ ਸਕੂਟਰ ਨਾ ਕੋਈ ਦੰਦਾ ਹੈ ਜੀ ਨਾ ਕਿਸੇ ਕੋਲੇ ਹੈ ਆ ਮਿਲਦੀ ਨਹੀਂ ਹੈਗੀ ਬਿਲਕੁਲ ਜੀ ਬਿਲਕੁਲ ਕੋਈ ਕੋਈ ਬੰਦਾ ਨਹੀਂ ਹੈ ਜਿਹੜਾ ਪੰਜ ਇਹ ਸਿਰਫ ਇੱਕ ਕਸਟਮਰ ਨੂੰ ਨਾ ਜੀ ਸ਼ੋਰੂਮ ਤੇ ਲਿਆਉਣ ਦੀ ਗੱਲ ਹੈ ਉਦੋਂ ਮਗਰੋਂ ਫਿਰ ਹੋ ਜਾਂਦਾ ਜੀ ਠੀਕ ਹੈ ਜੀ ਆ ਬੈਟਰੀਆਂ ਜਿਹੜੀਆਂ ਦੀ ਇਹਦੇ ਕਾਸਟ ਲੱਗਿਆ ਜੀ ਚਾਰਜਰ ਦੀ ਕਾਸਟ ਲੱਗਿਆ ਜੀ ਇਹ ਸਾਰਾ ਕੁਝ ਪਾ ਕੇ ਤੁਹਾਨੂੰ ਅਸੀਂ 38000 ਰੁਪਏ ਦੀ 40000 ਰੁਪਏ ਦੀ ਦਵਾਂਗੇ ਜੀ ਇਹ ਲੱਖ ਰੁਪਏ ਦੀਆਂ ਪੰਜ ਵਾਲੀ ਕੋਈ ਨਹੀਂ ਸਾਡੇ ਕੋਲੇ ਵੀ 38000 ਦੀ ਅਵੇਲੇਬਲ ਹੈ ਇਹ ਸਾਡਾ 37000 ਤੋਂ ਸ਼ੁਰੂ ਹੋ ਜਾਂਦਾ ਜੀ ਮਾਡਲ ਬੇਸ ਮਾਡਲ ਜਿਹੜਾ ਹੈਗਾ 10 ਇੰਚ ਟਾਇਰ ਦੇ ਵਿੱਚ ਉਹਦੇ ਵਿੱਚ ਬੈਟਰੀ ਚਾਰਜਰ ਸਾਰਾ ਕੁਝ ਇਨਕਲੂਡਡ ਹੈ ਵਿੱਚ ਹੁੰਦਾ ਹਾਂ ਬਿਲਕੁਲ ਤੇ ਗੱਲ ਕਰੀਏ 1 ਪਰ ਕਿਲੋਮੀਟਰ ਕਿੰਨਾ ਕੁ ਖਰਚਾ ਹੁੰਦਾ ਜੇ ਸਕੂਟਰ ਦੀ ਗੱਲ ਕਰੀਏ ਇਹ ਭਾਜੀ 15 ਪੈਸੇ ਪਰ ਕਿਲੋਮੀਟਰ ਕਾਸਟ ਕਰਦਾ ਜੀ 15 ਪੈਸੇ ਪਰ ਕਿਲੋਮੀਟਰ ਠੀਕ ਹੈ ਇਹ ਇੱਕ ਯੂਨਿਟ ਜਿਹੜਾ ਇਹਨਾਂ ਜੀ ਉਹ ਵੀ ਪੂਰਾ ਲੰਦਾ ਨਹੀਂ ਹੈ ਫੁੱਲ ਚਾਰਜ ਕਰਨ ਨੂੰ ਓਕੇ ਹਾਂਜੀ ਇਹਨੂੰ ਤੁਸੀਂ ਕਿਸੇ ਵੀ ਤਰੀਕੇ ਕੈਲਕੂਲੇਟ ਕਰਕੇ ਦੇਖ ਲਿਓ ਇਹ ਤੁਹਾਨੂੰ ਪਰ ਕਿਲੋਮੀਟਰ ਜਿਹੜਾ ਪੈਟਰੋਲ ਵਾਲਾ ਸਕੂਟਰ ਆ ਜੀ ਉਹ ਤੁਹਾਨੂੰ 3 ਤੋਂ 4 ਰੁਪਏ ਦੇ ਵਿੱਚ ਕਾਸਟ ਕਰਦਾ ਜੀ ਪਰ ਕਿਲੋਮੀਟਰ ਲੋੜਾ ਟਾਈਮ ਦੇ ਵਿੱਚ ਇਹਨਾਂ ਦੀ ਜਿਹੜੀ ਤਦਾਦ ਵੱਧ ਚੁੱਕੀ ਬਟ ਵੀ ਇਸ ਚੀਜ਼ ਨੂੰ ਕਰ ਰਹੀ ਹੈ ਜੀ ਪ੍ਰੋਮੋਟ ਕਰ ਰਹੀ ਹੈ ਹਾਂ ਜੀ ਹਾਂ ਬਿਲਕੁਲ ਜਿਹੜੇ ਗੱਲ ਕਰੀਏ ਗੱਡੀਆਂ ਆ ਰਹੀਆਂ ਕਿ ਹਾਈ ਰੈਂਟ ਤੱਕ ਜਿਹੜੀਆਂ ਗੱਡੀਆਂ ਆ ਰਹੀਆਂ ਉਹ ਵੀ ਇਲੈਕਟ੍ਰਿਕ ਆ ਰਹੀਆਂ ਬਿਲਕੁਲ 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 ਜਿਹੜਾ ਜਿਹੜਾ ਕਾਸਟ ਵਾਲਾ ਫੈਕਟਰ ਤਾਂ ਹੈ ਹੀ ਆ ਜੀ ਪਲੱਸ ਇਹਦਾ ਫੈਕਟਰ ਇੱਕ ਹੋਰ ਹੈ ਜੀ ਇਹ ਵਿਦਆਊਟ ਜਿਹੜੇ ਰਜਿਸਟ੍ਰੇਸ਼ਨ ਵਿਦਆਊਟ ਲਾਇਸੈਂਸ ਤੁਸੀਂ ਇਹ ਇਹਨੂੰ ਚਲਾ ਸਕਦੇ ਆ ਵਿਦਆਊਟ ਲਾਇਸੈਂਸ ਬਿਲਕੁਲ ਠੀਕ ਹੈ ਤੇ ਇਹਨਾਂ ਦੇ ਉੱਪਰ ਇੰਸ਼ੋਰੈਂਸ ਵਗੈਰਾ ਹੋ ਜਾਂਦੀ ਹੈ ਬਿਲਕੁਲ ਹਾਂ ਜੀ 100% ਅਵੇਲੇਬਲ ਹੈ ਜੀ ਇੰਸ਼ੋਰੈਂਸ ਉਹਦੇ ਵਿੱਚ ਤੁਹਾਡਾ થેફ્ટ એક્સિડੈਂਟ ਸਾਰਾ ਕੁਝ ਕਵਰਡ ਹੈ ਜੀ ਠੀਕ ਹੈ ਹਾਂ ਜੀ ਵਿੱਚ ਸਾਰਾ ਕੈਸ਼ਲੈਸ ਹੁੰਦਾ ਹੈ ਜੀ ਕੋਈ ਨਹੀਂ ਕਿ ਪਹਿਲਾਂ ਤੁਸੀਂ ਉਹ ਕਰ ਦਿਓ ਜੀ ਤੁਹਾਡੇ ਖਾਤੇ 'ਚ ਪੈਣਗੇ ਜੀ ਕੈਸ਼ਲੈਸ ਹੁੰਦੀ ਹੈ ਜੀ ਇੰਸ਼ੂਰੈਂਸ ਸਾਡੀ ਐਕਸੀਡੈਂਟ ਜਦੋਂ ਹੁੰਦਾ ਹੈ ਤੇ ਤੁਹਾਨੂੰ ਕੈਸ਼ਲੈਸ ਸਾਡਾ ਹੋਏਗਾ ਜੀ ਠੀਕ ਹੈ ਗਾਰੰਟੀ ਵੀ ਮਿਲੂਗੀ ਕਿਹੜੇ-ਕਿਹੜੇ ਪਾਰਟ ਦੇ ਮਿਲੂਗੀ ਗਾਰੰਟੀ ਵਾਰੰਟੀ ਇਹ ਪੂਰਾ ਦੱਸੋ ਕਲੀਅਰ ਦੱਸੋ ਭਾਜੀ ਨਾਰਮਲ ਜਿਹੜਾ ਆਮ ਲੋਕਾਂ ਦੇ ਵਿੱਚ ਉਹ ਨਾ ਜਿਹੜਾ ਟ੍ਰੈਂਡ ਹੈਗਾ ਆ ਤੁਹਾਨੂੰ ਚਾਰ ਪਾਰਟਸ ਦੀ ਵਾਰੰਟੀ ਦਿੰਦੇ ਜੀ ਮੋਟਰ ਕੰਟਰੋਲਰ ਚਾਰਜਰ ਇਹਨਾਂ ਚੀਜ਼ਾਂ ਦੀ ਵਾਰੰਟੀ ਮਿਲ ਅਸੀਂ ਚਲੋ ਤੁਹਾਡਾ ਜਿਹੜਾ ਵੀਡੀਓ ਸ਼ੇਅਰ ਕਰੂਗਾ ਜਾਂ ਤੁਹਾਡੇ ਵੀਡੀਓ ਦੀ ਐਡ ਲੈ ਕੇ ਆਊਗਾ ਅਸੀਂ ਉਹਨੂੰ ਹਰ ਚੀਜ਼ ਦੀ ਵਾਰੰਟੀ ਚਾਹੇ ਉਹ ਥ੍ਰੋਟਲ ਹੋਵੇ ਚਾਹੇ ਉਹ LED ਹੋਵੇ ਡਿਸਕ ਪੈਡ ਹੋਵੇ ਸ਼ੌਕਰ ਹੋਵੇ ਸ਼ੌਕਰ ਦੀਆਂ ਸੀਲਸ ਹੋਣ ਅਸੀਂ ਹਰ ਚੀਜ਼ ਦੀ 1 ਸਾਲ ਪੂਰੀ ਵਾਰੰਟੀ ਦਵਾਂਗੇ 1 ਸਾਲ ਦੀ ਪੂਰੀ ਗਰੰਟੀ ਦਵਾਂਗੇ ਹਰ ਚੀਜ਼ ਦੀ ਦਵਾਂਗੇ ਈਵਨ ਟਾਇਰ ਨੂੰ ਕੱਟ ਲੱਗ ਗਿਆ ਅਸੀਂ ਟਾਇਰ ਵੇਰ ਪਲੇਸ ਕਰਾਂਗੇ ਜੀ ਓਕੇ ਕੈਮਰੇ ਦੇ ਉੱਤੇ ਕਹਿ ਰਹੇ ਆ ਜੀ ਹਾਂਜੀ ਤੇ ਜੇ ਐਸ ਆਟੋਸ ਦਾ ਮਵਾਦਾ ਜੇ ਐਸ ਆਟੋਸ ਦੇ ਕਿਸੇ ਵੀ ਸ਼ੋਰੂਮ ਤੇ ਤੁਸੀਂ ਉਹ ਕਰੋਗੇ ਪਰਚੇਸ ਕਰੋਗੇ ਔਰ ਤੁਹਾਡਾ ਕੋਈ ਵੀਡੀਓ ਦੇਖ ਕੇ ਲੈ ਕੇ ਆਉਂਦਾ ਤੁਹਾਡੇ ਰੈਫਰੈਂਸ ਨਾਲ ਆਉਂਦਾ ਤਾਂ ਅਸੀਂ ਉਹਨੂੰ ਸਾਰੀ ਚੀਜ਼ ਦੀ ਵਾਰੰਟੀ ਦੇਵਾਂਗੇ ਠੀਕ ਹੈ ਬਿਲਕੁਲ ਜੀ